ਮੈਨੂੰ ਸਭ ਤੋਂ ਵੱਡਾ ਰੀਜ਼ਨ ਇਹ ਲੱਗਦਾ ਕੰਟਰੋਲ ਨਹੀਂ ਕਿਸੇ ਦਾ ਜੀ। ਕੰਟਰੋਲ ਜਦ ਤੱਕ ਰੋਕਣ ਵਾਲਾ ਕੋਈ ਨਹੀਂ ਹੈਗਾ ਜੀ, ਰੋਕਣ ਵਾਲਾ ਕੋਈ ਨਹੀਂ।
ਰੋਕਣ ਵਾਲਾ ਕੋਈ ਨਹੀਂ।
ਐਂਡ ਫਿਰ ਮੈਂ ਬਾਰ-ਬਾਰ ਤਾਂ ਗੱਲ ਕਰਦਾ ਕਿ ਉਹ 'ਚ ਕਈ ਕਈ ਲੋਕ ਬੱਚੇ ਵਧੀਆ ਵੀ ਨੇ ਜਿਹੜੇ ਜਿਨ੍ਹਾਂ ਦੇ ਦਿਮਾਗ 'ਤੇ ਬਰਡਨ ਆ ਕੇ ਵੀ ਅਸੀਂ ਪਿੰਡੋਂ ਤੁਰੇ ਹਾਂ, ਕੁਛ ਕਰਨਾ, ਉਹ ਤਿੰਨ ਤਿੰਨ ਸ਼ਿਫਟਾਂ ਵੀ ਲਾਉਂਦੇ ਆ, ਵਧੀਆ ਕੰਮ ਵੀ ਕਰਦੇ।
ਪਰ ਉਹਨਾਂ ਦੀ ਇਮੋਸ਼ਨਲ ਉਸ ਨੂੰ ਅੰਡਰਸਟੈਂਡ ਕਰਨਾ ਕਿ ਉਹ ਕਿਸ ਤਕਲੀਫ ਚੋਂ ਲੰਘ ਰਹੇ, ਕਿਉਂਕਿ ਮੈਂ ਮੰਨ ਲਿਆ ਕਿ ਉਹ ਦਾਰੂ ਪੀ ਕੇ ਖੰਡਾ ਵੀ ਆਉਂਦੇ ਹੋਣਗੇ, at the end of the day ਜਦੋਂ ਕਮਰੇ 'ਚ ਜਾ ਕੇ ਪਤਾ ਹੈ ਪਿੱਛੇ 25 ਲੱਖ ਲਾਉਣ ਵਾਲਾ ਕਰਜ਼ਾ ਪਿਆ ਜਾਂ ਕਿੱਲਾ ਵੇਚ ਕੇ ਆਏ ਆ, ਉਹ ਇੱਕ ਇਮੋਸ਼ਨਲ ਥਾਟ ਵੀ ਉਹਨਾਂ ਦਾ ਰਹਿੰਦਾ ਹੋਊ।
ਹਾਂਜੀ, ਕਿ ਉਹ ਆ ਗਿਆ ਇੱਥੇ, ਉਹਦੇ ਪਿੱਛੇ ਅੰਮੀ ਦੀ ਵੀ ਡੈਥ ਹੋ ਗਈ ਅਤੇ ਉਹ ਇੱਥੇ ਜਾ ਨਹੀਂ ਸਕਦਾ, ਇਲੀਗਲ ਆ ਕਿਉਂਕਿ ਵੀਜ਼ਾ ਐਕਸਪਾਇਰ ਹੋਇਆ ਆ। ਤਾਂ ਉਹ ਵੀ ਬਹੁਤ ਸੋਹਣੇ ਉਹਨੇ ਚੱਕੇ ਹੋਏ ਕਿ ਹਰ ਬੰਦੇ ਦੇ ਇੱਕ ਇਮੋਸ਼ਨਲ ਵੀ ਉਹ ਪ੍ਰੋਬਲਮ ਇਹ ਆ ਕਿ ਮੈਕਸੀਮਮ ਇਹ ਚੀਜ਼ ਹੋ ਗਈ ਆ ਕਿ ਲੋਕ ਦੋ ਦਿਖਾਵੇ ਦੇ ਵਿੱਚ ਜ਼ਿਆਦਾ ਉਹ ਕਰ ਰਹੇ ਆ। ਅਤੇ ਜਦੋਂ ਦਿਖਾਵੇ ਦੇ ਵਿੱਚ ਤੁਸੀਂ ਕਿਸੇ ਹੋਰ ਨੂੰ ਦੇ ਦਿਓ ਗੱਡੀ ਚੱਕੀ, ਅੱਛਾ ਅਗਲਾ ਕਹਿੰਦਾ ਯਾਰ ਆਇਆ 2 ਹਫ਼ਤੇ ਹੋਏ ਨੇ ਆਏ ਨੇ, ਗੱਡੀ ਲੈ ਲਈ, ਅਤੇ ਨਾਲ ਦਾ ਕਹਿੰਦਾ ਯਾਰ ਮੈਨੂੰ ਤਾਂ ਸਾਲ ਹੋ ਗਿਆ। ਅਤੇ ਉਹ ਚੀਜ਼ ਦਾ ਮੈਨੂੰ ਲੱਗਦਾ ਖਾਸ ਕਰਕੇ ਬਹੁਤ ਫਰਕ ਆ ਉੱਥੇ ਜਿਹੜਾ ਪੈਂਦਾ। ਕਈ ਹੁੰਦੇ ਆ, ਕਈ ਹੁਣ ਜਿਹੜੇ ਆਹ ਰੀਲਸ ਵਾਲਾ ਕੰਮ ਆ, ਇਹਦੇ ਕਰਕੇ ਰਿਐਲਿਟੀ ਨਹੀਂ ਪਹੁੰਚ ਰਹੀ ਹੈਗੀ ਕਿ ਕੰਮ ਕੀ ਆ। ਉਹ ਅਗਲਾ ਕਹਿੰਦਾ ਵੀ ਠੀਕ ਹੈ ਜੀ, ਗੱਡੀ ਮੂਹਰੇ ਮਸਟੈਂਗ ਨਾ ਲੈ ਲਈ ਉਹਨੇ, ਅੱਛਾ ਹੁਣ ਇਹ ਤਾਂ ਪਤਾ ਨਹੀਂ ਵੀ ਮਸਟੈਂਗ ਲੱਤੀ ਕਿਵੇਂ ਆ। ਉਹ ਚੀਜ਼ ਕਰਕੇ ਇੱਥੋਂ ਵਿਚਾਰਾ ਪੱਟੇ ਜਾਂਦੇ ਆ ਆਪਣੇ। ਅਤੇ ਮਾਹੌਲ ਦੇਖ ਲਿਆ ਜੀ ਕਿ ਉੱਥੇ ਆਹ ਹੋ ਰਿਹਾ, ਠੀਕ ਹੈ, ਕਿਵੇਂ ਜਾਣਾ, ਅੱਛਾ ਸਟੂਡੈਂਟ ਕਿੰਨੇ ਪੈਸੇ, ਚਲੋ ਕੋਈ ਗੱਲ ਨਹੀਂ ਲਾ ਦਿਓ, ਉੱਥੇ ਆ ਕੰਮ ਮਿਲ ਜੂਗਾ ਲਾ ਦੇਣਗੇ, ਬਟ ਉਹ ਸਿਸਟਮ ਹੀ ਨਹੀਂ ਰਿਹਾ ਜੀ।
ਤੁਹਾਡੇ ਉਹ ਦੌਰ ਯਾਦ ਹੋਣਾ ਜਦੋਂ ਨਵੀਆਂ-ਨਵੀਆਂ Punjabi ਫਿਲਮਾਂ ਆਉਣੀਆਂ ਸ਼ੁਰੂ ਹੋਈਆਂ, ਤੁਸੀਂ ਸਟਾਰ ਬਣੇ ਬਣੇ ਸੀਗੇ। ਉਸ ਦੌਰ 'ਚ ਨਾ ਆਮ ਇਹ ਟਿੱਚਰਬਾਜ਼ੀ ਇਹ ਹੁੰਦੀ ਸੀ ਕਿ ਸਾਡੇ ਇਲਾਕੇ ਦਾ ਬਹੁਤ ਕਿਹਾ ਜਾਂਦਾ ਸੀ, ਸੰਗਰੂਰ ਤੋਂ ਗਾਂਹ ਜਦੋਂ ਜਾਓਗੇ ਤੁਸੀਂ ਬਠਿੰਡਾ, ਬਰਨਾਲਾ, ਮਲੋਟ ਕੰਨੀ, ਵੀ ਸਿਨੇਮੇ 'ਚ ਨਾ ਫਿਲਮ ਦੇਖਣ ਨਹੀਂ ਤੁਸੀਂ ਜਾ ਸਕਦੇ ਪਰਿਵਾਰ ਨਾਲ, ਕਿ ਮੰਡੀਰ ਆਉਂਦੀ ਸੀ ਔਰ ਉਹ ਕਮੈਂਟਿੰਗ ਹਰ ਸੀਨ ਦੇ ਉੱਤੇ ਉਹਨਾਂ ਨੇ ਕੁਛ ਨਾ ਕੁਛ ਕਰਨਾ।
ਹਾਂ ਹਾਂ,
ਪਰਸੋਂ ਚੌਥੇ ਮੇਰੇ ਮਿੱਤਰ ਨੇ ਪਰਮਿੰਦਰ ਭਾਜੀ, ਇੱਥੋਂ ਹੀ ਬਰੈਂਪਟਨ ਤੋਂ, ਉਹਨਾਂ ਨੇ ਕਿਹਾ ਕਿ ਅਸੀਂ ਫਿਲਮ ਦੇਖਣੀ ਹੁੰਦੀ ਹੈ ਤਾਂ ਕਿਤੇ 40, 50, 100 ਕਿਲੋਮੀਟਰ ਦੂਰ ਲੱਭਦੇ ਹਾਂ, ਅਸੀਂ ਇੱਥੇ ਫਿਲਮ ਦੇਖਣ ਨਹੀਂ ਜਾਂਦੇ।
ਇੱਥੇ ਦੀ ਗੱਲ ਹੈ ਜੀ ਕਿ ਉੱਥੇ? ਉੱਥੇ ਅੱਛਾ ਅੱਛਾ ਜੀ।
ਬਰੈਂਪਟਨ ਦੇ ਵਿੱਚ ਹੁਣ। ਔਰ ਮੈਂ ਇਹ ਮਹਿਸੂਸ ਕਰਦਾ ਕਿ ਇੱਥੇ ਬਹੁਤ ਸਿਵਲਾਈਜ਼ਡ ਹੋ ਗਿਆ ਹੁਣ, ਤੁਹਾਨੂੰ ਉਹ ਜਿਹਾ ਕੰਮ ਨਹੀਂ ਮਿਲਦਾ ਕਿ ਅੱਗੇ ਕੋਈ ਗਾਲ ਕੱਢ ਰਿਹਾ ਜਾਂ ਕੁਝ ਕਰ ਰਿਹਾ। ਤੁਸੀਂ ਮੈਨੂੰ ਹੈਰਾਨ ਕਰਤਾ ਇਹ ਕਹਿ ਕੇ ਕਿ ਉੱਥੇ ਹੋਣ ਲੱਗ ਗਈਆਂ ਇਹ ਚੀਜ਼ਾਂ, ਔਰ ਉਹਨਾਂ ਦੀ ਗੱਲ ਮੈਨੂੰ ਯਾਦ ਆ ਗਈ ਕਿ ਉੱਥੇ ਸਿਨੇਮਿਆਂ 'ਚ ਵੀ ਇਹ ਕੁਝ ਹੋਣ ਲੱਗ ਗਿਆ।
ਮੈਨੂੰ ਸਭ ਤੋਂ ਵੱਡਾ ਰੀਜ਼ਨ ਇਹ ਲੱਗਦਾ ਕੰਟਰੋਲ ਨਹੀਂ ਕਿਸੇ ਦਾ ਜੀ। ਕੰਟਰੋਲ ਜਦ ਤੱਕ ਰੋਕਣ ਵਾਲਾ ਕੋਈ ਨਹੀਂ ਹੈਗਾ ਜੀ, ਰੋਕਣ ਵਾਲਾ ਕੋਈ ਨਹੀਂ।
ਰੋਕਣ ਵਾਲਾ ਕੋਈ ਨਹੀਂ।
ਐਂਡ ਫਿਰ ਮੈਂ ਬਾਰ-ਬਾਰ ਤਾਂ ਗੱਲ ਕਰਦਾ ਕਿ ਉਹ 'ਚ ਕਈ ਕਈ ਲੋਕ ਬੱਚੇ ਵਧੀਆ ਵੀ ਨੇ ਜਿਹੜੇ ਜਿਨ੍ਹਾਂ ਦੇ ਦਿਮਾਗ 'ਤੇ ਬਰਡਨ ਆ ਕੇ ਵੀ ਅਸੀਂ ਪਿੰਡੋਂ ਤੁਰੇ ਹਾਂ, ਕੁਛ ਕਰਨਾ, ਉਹ ਤਿੰਨ ਤਿੰਨ ਸ਼ਿਫਟਾਂ ਵੀ ਲਾਉਂਦੇ ਆ, ਵਧੀਆ ਕੰਮ ਵੀ ਕਰਦੇ ਆ। ਪਰ ਜਿਹੜੇ ਇੱਥੋਂ ਇਸ ਮਾਹੌਲ ਦੇ ਵਿੱਚ ਇੱਕ ਤਾਂ 12ਵੀਂ ਤੋਂ ਬਾਅਦ ਜਾਣਾ ਸ਼ੁਰੂ ਕਰਤਾ ਕਿਸੇ ਨੂੰ, ਸਿੱਧਾ 12ਵੀਂ ਤੋਂ ਬਾਅਦ ਗਏ, ਗੱਡੀ ਮਿਲ ਗਈ ਉੱਥੇ। ਇੱਥੇ ਗੱਡੀਆਂ ਕਿੱਥੇ ਮਿਲਦੀਆਂ ਸੀਗੀਆਂ ਉਸ ਟਾਈਮ ਤੱਕ।
ਸੋ ਉਹਨੇ ਬਹੁਤ ਉਹ ਚੀਜ਼ ਨੇ ਬਹੁਤ ਮਾਹੌਲ ਖਰਾਬ ਕੀਤਾ ਕਿ
ਪਰ ਉਹਨਾਂ ਦੀ ਇਮੋਸ਼ਨਲ ਉਸ ਨੂੰ ਅੰਡਰਸਟੈਂਡ ਕਰਨਾ ਕਿ ਉਹ ਕਿਸ ਤਕਲੀਫ ਚੋਂ ਲੰਘ ਰਹੇ, ਕਿਉਂਕਿ ਮੈਂ ਮੰਨ ਲਿਆ ਕਿ ਉਹ ਦਾਰੂ ਪੀ ਕੇ ਖੰਡਾ ਵੀ ਆਉਂਦੇ ਹੋਣਗੇ, at the end of the day ਜਦੋਂ ਕਮਰੇ 'ਚ ਜਾ ਕੇ ਪਤਾ ਪਿੱਛੇ 25 ਲੱਖ ਲਾਉਣ ਵਾਲਾ ਕਰਜ਼ਾ ਪਿਆ ਜਾਂ ਕਿੱਲਾ ਵੇਚ ਕੇ ਆਏ ਆ, ਉਹ ਇੱਕ ਇਮੋਸ਼ਨਲ ਥਾਟ ਵੀ ਉਹਨਾਂ ਦਾ ਰਹਿੰਦਾ ਹੋਊ।
ਹਾਂਜੀ, ਉਹ ਆਪਾਂ ਫਿਲਮ ਦੇ ਵਿੱਚ ਉਹ ਵੀ ਰੂਪਨ ਨੇ ਬਹੁਤ ਵਧੀਆ ਉਹ ਕੀਤਾ, ਜਿਵੇਂ ਤੁਸੀਂ ਉਹ ਗੱਲ ਕਰਦੇ ਸੀ ਕਿ PR ਵਾਲੀ ਗੱਲ, ਕਿ ਉਹ ਆ ਗਿਆ ਇੱਥੇ, ਉਹਦੇ ਪਿੱਛੇ ਅੰਮੀ ਦੀ ਵੀ ਡੈਥ ਹੋ ਗਈ ਅਤੇ ਉਹ ਇੱਥੇ ਜਾ ਨਹੀਂ ਸਕਦਾ, ਇਲੀਗਲ ਆ ਕਿਉਂਕਿ ਵੀਜ਼ਾ ਐਕਸਪਾਇਰ ਹੋਇਆ ਆ।
PR ਵਾਲੀ ਗੱਲ ਸੀ।
ਤਾਂ ਉਹ ਵੀ ਬਹੁਤ ਸੋਹਣੇ ਉਹਨੇ ਉਹ ਚੱਕੇ ਹੋਏ ਕਿ ਹਰ ਬੰਦੇ ਦੇ ਇੱਕ ਇਮੋਸ਼ਨਲ ਵੀ ਉਹ ਹੁੰਦਾ। ਬਟ ਮੈਂ ਫਿਰ ਉਹੀ ਕਹਿਣਾ ਵੀ ਉੱਥੇ ਪ੍ਰੋਬਲਮ ਇਹ ਆ ਕਿ ਮੈਕਸੀਮਮ ਇਹ ਚੀਜ਼ ਹੋ ਗਈ ਆ ਕਿ ਲੋਕ ਦੋ ਦਿਖਾਵੇ ਦੇ ਵਿੱਚ ਜ਼ਿਆਦਾ ਉਹ ਕਰ ਰਹੇ ਆ, ਅਤੇ ਜਦੋਂ ਦਿਖਾਵੇ ਦੇ ਵਿੱਚ ਤੁਸੀਂ ਕਿਸੇ ਹੋਰ ਨੂੰ ਦੇ ਦਿਓ ਗੱਡੀ ਚੱਕੀ, ਅੱਛਾ ਅਗਲਾ ਕਹਿੰਦਾ ਯਾਰ ਆਇਆ 2 ਹਫ਼ਤੇ ਹੋਏ ਨੇ ਆਏ ਨੇ, ਗੱਡੀ ਲੈ ਲਈ, ਅਤੇ ਨਾਲ ਦਾ ਕਹਿੰਦਾ ਯਾਰ ਮੈਨੂੰ ਤਾਂ ਸਾਲ ਹੋ ਗਿਆ। ਅਤੇ ਉਹ ਚੀਜ਼ ਦਾ ਮੈਨੂੰ ਲੱਗਦਾ ਖਾਸ ਕਰਕੇ ਬਹੁਤ ਫਰਕ ਆ ਉੱਥੇ ਜਿਹੜਾ ਪੈਂਦਾ।
ਮੈਂ ਕਈ ਵਾਰੀ ਇਹ ਵੀ ਛੇੜਦਾ ਹੁੰਨਾ ਕਿ ਉੱਥੇ ਤੁਸੀਂ ਕਿਸੇ ਕੋਲ ਜਾਓ ਨਾ ਤੇ ਉਹ ਆਪਦੇ ਬੱਚਿਆਂ ਤੱਕ ਨੂੰ $8 ਦਾ ਜੇ ਬਰਗਰ ਲੈ ਕੇ ਦੇਣਾ, ਉਹ ਸੋਚ ਕੇ ਲੈ ਕੇ ਦਿੰਦੇ, ਕਿਉਂਕਿ ਕੰਮ ਇੰਨਾ ਸਾਰਾ ਦਿਨ ਔਰ ਉਹ ਉਸ ਤਰ੍ਹਾਂ ਦਾ ਮਾਹੌਲ ਬਣਿਆ ਨਾ, ਜਿਹਨੇ $4000 ਕਮਾਉਣਾ ਹੈ ਉਹਨੇ ਕਿਵੇਂ ਉੱਥੇ ਐਂ ਖਰਚੇ ਕਰਨੇ।
ਹਾਂ ਜੀ,
ਪਰ ਜਦੋਂ ਉਹ ਇੰਡੀਆ ਆਉਂਦੇ ਆ ਨਾ, ਟੈਚੀ ਉਹ ਭਾਵੇਂ ਉਹ ਕੇ ਮਾਰਟ ਤੋਂ ਭਰ ਕੇ ਲਿਆਣ, ਪਰ ਉਹ ਐਂ ਸ਼ੋਅ ਕਰਦੇ ਆ ਕਿ ਅਸੀਂ ਪਤਾ ਨਹੀਂ, ਤਾਂ ਇੱਥੇ ਬੈਠਿਆਂ ਦੇ ਜ਼ਿਹਨ 'ਚ ਇਹ ਪੀੜ੍ਹੀ ਦਰ ਪੀੜ੍ਹੀ ਹੋਇਆ ਭਾਜੀ, ਮਤਲਬ ਦਹਾਕਿਆਂ 'ਚ ਹੋਇਆ।
ਇਹ ਵੀ ਹਾਂਜੀ ਜੀ। ਨਹੀਂ, ਮੇਰੇ ਕਜ਼ਨ ਰਹਿੰਦੇ ਸੀਗੇ ਜੀ ਕੈਨੇਡਾ ਸਭ ਤੋਂ ਪਹਿਲਾਂ, ਅਤੇ ਹੈਗੇ ਉਹ ਬਹੁਤ, ਉਹ ਦੱਸਦੇ ਵੀ ਸੀ ਅਸੀਂ ਕੰਮ ਕਰਦੇ ਹੁੰਦੇ, ਬਹੁਤ ਹੱਡ ਤੋੜ ਕੰਮ ਕਰਦੇ ਹਾਂ।
ਹਾਂ।
ਉਹ ਘਰਾਂ ਦੀਆਂ ਉਹ ਲਾਉਂਦੇ ਸੀਗੇ, ਘਰ ਬਣਾਉਂਦੇ ਸੀ, ਜਿਹੜੀ ਆ ਸ਼ੀਟਸ ਲੱਗਦੀਆਂ ਨੇ ਵੁਡਨ। ਅਤੇ ਉਹ ਜਦੋਂ ਇੰਡੀਆ ਆਉਂਦੇ ਸੀ ਤਾਂ ਵਾਈਟ ਟੀ-ਸ਼ਰਟਸ, ਵਾਈਟ ਸ਼ੂਜ਼, ਪੂਰੇ ਨਵੇਂ ਬਲੂ ਜੀਨਸ, ਐਂ ਪਤਾ ਲੱਗਦਾ ਸੀ ਚੇਨ ਬਾਹਰੇ ਕਿ ਬਾਹਰੋਂ ਆਏ ਹੋਏ ਨੇ। ਬਟ ਉਹ ਮੇਰੇ ਚਾਚਾ ਜੀ ਅਤੇ ਉਹ ਮੇਰੇ ਕਜ਼ਨ ਨੇ ਜੀ, ਉਹ ਸਾਡੇ ਮੇਰੇ ਵਰਗੇ ਨੂੰ ਤਾਂ ਗੱਲ ਸ਼ੇਅਰ ਕਰ ਦਿੰਦੇ ਸੀਗੇ, ਬਾਈ ਇਹ ਦੇਖਣ ਨੂੰ ਐਂ ਲੱਗਦਾ। ਕੁਦਰਤੀ ਫਿਰ ਜਦੋਂ ਮੇਰਾ ਪਹਿਲੀ ਵਾਰ ਮੇਰਾ ਕੈਨੇਡਾ ਜਾਣਾ ਹੋਇਆ, ਉਹ ਮੈਨੂੰ ਕੰਮ 'ਤੇ ਲੈ ਕੇ ਗਏ ਦਿਖਾਉਣ ਕਿ ਆਹ ਕੰਮ ਕਰਦੇ ਆ, ਅਤੇ ਉਹ ਉੱਥੇ ਉਵੇਂ ਜਿਵੇਂ ਨੋਰਮਲ ਆਪਾਂ ਇੱਥੇ ਦਿਹਾੜੀ ਵਾਲਾ ਕੰਮ ਕਰਦੇ ਉਵੇਂ ਕਰਦੇ। ਸੋ ਉਹ ਕਈ ਹੁੰਦੇ ਆ, ਕਈ ਹੁਣ ਇੱਕ ਜਿਹੜੇ ਆਹ ਰੀਲਜ਼ ਵਾਲਾ ਕੰਮ ਆ, ਇਹਦੇ ਕਰਕੇ ਰਿਐਲਿਟੀ ਨਹੀਂ ਪਹੁੰਚ ਰਹੀ ਹੈਗੀ ਕਿ ਕੰਮ ਕੀ ਆ। ਉਹ ਅਗਲਾ ਕਹਿੰਦਾ ਵੀ ਠੀਕ ਹੈ ਜੀ, ਗੱਡੀ ਮੂਹਰੇ ਮਸਟੈਂਗ ਨਾਲ ਲੈ ਲਈ ਉਹਨੇ, ਅੱਛਾ ਹੁਣ ਇਹ ਤਾਂ ਪਤਾ ਨਹੀਂ ਵੀ ਮਸਟੈਂਗ ਲੱਤੀ ਕਿਵੇਂ ਆ। ਉਹ ਚੀਜ਼ ਕਰਕੇ ਇੱਥੋਂ ਵਿਚਾਰਾ ਪੱਟੇ ਜਾਂਦੇ ਆ ਆਪਣੇ, ਕਿ ਮਾਹੌਲ ਦੇਖ ਲਿਆ ਜੀ ਕਿ ਉੱਥੇ ਆਹ ਹੋ ਰਿਹਾ, ਠੀਕ ਹੈ, ਕਿਵੇਂ ਜਾਣਾ, ਅੱਛਾ ਸਟੂਡੈਂਟ ਕਿੰਨੇ ਪੈਸੇ, ਚਲੋ ਕੋਈ ਗੱਲ ਨਹੀਂ ਲਾ ਦਿਓ, ਉੱਥੇ ਆ ਕੰਮ ਮਿਲ ਜੂਗਾ ਲਾ ਦੇਣਗੇ। ਬਟ ਉਹ ਸਿਸਟਮ ਹੀ ਨਹੀਂ ਰਿਹਾ ਜੀ।